ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਇੱਕ ਹੋਟਲ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੀ ਇੱਕ ਚਿੱਟਾ ਪੀਣ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ police ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਔਰ ਹੋਟਲ ਮਾਲਕ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਹੋਟਲ ਦੇ ਕਮਰੇ ਦੇ ਵਿੱਚ ਬੈਠ ਕੇ ਕੁੜੀਆਂ ਤੇ ਮੁੰਡਿਆਂ ਦੇ ਵੱਲੋਂ ਸ਼ਰੇਆਮ ਨਸ਼ਾ ਕੀਤਾ ਜਾ ਰਿਹਾ ਔਰ ਇਹਨਾਂ ਦੇ ਨਾਲ ਹੋਟਲ ਦਾ ਮਾਲਕ ਵੀ ਸ਼ਾਮਲ ਹੈ। ਤਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿਰਾਸਤੀ ਅਤੇ ਧਾਰਮਿਕ ਸਥਾਨਾਂ ਦੇ ਨੇੜੇ ਬਣੇ ਇੱਕ ਹੋਟਲ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਥੇ ਦੇਹ ਵਪਾਰ ਦਾ ਧੰਦਾ ਵੀ ਹੁੰਦਾ ਸੀ। ਤਾਂ ਹੁਣ police ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਹੋਟਲ ਮਾਲਕ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਹਾਲਾਂਕਿ ਜੋ ਮੁੰਡੇ ਕੁੜੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਉਹ ਫਰਾਰ ਦੱਸੇ ਜਾ ਰਹੇ ਨੇ ਔਰ police ਦੇ ਵੱਲੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ police ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਹੋਟਲ ਮਾਲਕ ਦੇ ਵੱਲੋਂ ਜਦ ਪੁੱਛਗਿੱਛ ਕੀਤੀ ਗਈ ਤੇ ਉਹ ਨਸ਼ਾ ਕਿੱਥੋਂ ਲੈ ਕੇ ਆਉਂਦਾ ਹੈ, ਤਾਂ ਉਸ ਦੇ ਵੱਲੋਂ ਦੱਸਿਆ ਗਿਆ ਕਿ ਉਹ ਕਿਸੇ ਮਹਿਲਾ ਦਾ ਜ਼ਿਕਰ ਸਾਹਮਣੇ ਆਇਆ ਤੇ ਜਿਸ ਦੇ ਪਾਸੋਂ ਇਹ ਨਸ਼ਾ ਲੈ ਕੇ ਆਉਂਦਾ ਸੀ। ਤਾਂ ਹੁਣ police ਦੇ ਵੱਲੋਂ ਉਸ ਮਹਿਲਾ ਦੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਪਾਸੋਂ ਇਹ ਨਸ਼ਾ ਹੋਟਲ ਤੱਕ ਪਹੁੰਚਦਾ ਸੀ। ਤਾਂ ਹੁਣ police ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਹੁਣ ਇਸ ਪੂਰੇ ਨੈਕਸਸ ਦਾ ਪਰਦਾਫਾਸ਼ ਕੀਤਾ ਜਾਵੇਗਾ ਔਰ ਜੋ ਵੀ ਸ਼ਖਸ ਇਸ ਦੇ ਵਿੱਚ ਸ਼ਾਮਲ ਹੋਵੇਗਾ, ਉਸ ਦੇ ਉੱਤੇ ਬਣਦੀ ਕਾਨੂੰਨੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਬਣੇ ਇੱਕ ਹੋਟਲ ਦੇ ਵਿੱਚ ਸ਼ਰੇਆਮ ਕੁੜੀਆਂ ਮੁੰਡਿਆਂ ਦੇ ਵੱਲੋਂ ਜੋ ਸੂਟੇ ਲਗਾਏ ਜਾ ਰਹੇ ਨੇ, ਨਸ਼ਾ ਕੀਤਾ ਜਾ ਰਿਹਾ ਹੈ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ police ਦੇ ਵੱਲੋਂ ਇੱਕ ਕਾਰਵਾਈ ਕੀਤੀ ਗਈ ਔਰ ਹੋਟਲ ਮਾਲਕ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੇਫਿਕਰ ਹੋ ਕੇ ਇੱਕ ਕਮਰੇ ਦੇ ਵਿੱਚ ਬੈਠ ਕੇ ਆਰਾਮ ਦੇ ਨਾਲ ਕੁੜੀਆਂ ਤੇ ਮੁੰਡਿਆਂ ਦੇ ਵੱਲੋਂ ਨਸ਼ਾ ਪੀਤਾ ਜਾ ਰਿਹਾ, ਉਹਨਾਂ ਦੇ ਵਿੱਚ ਹੀ ਸ਼ਾਮਿਲ ਇੱਕ ਸ਼ਖਸ ਦੇ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ। ਤਾਂ police ਦੇ ਵੱਲੋਂ ਹੋਟਲ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਔਰ ਹੋਟਲ ਮਾਲਕ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ, ਸਾਨੂੰ ਮੀਡੀਆ ਰਾਹੀਂ ਮੇਰੇ ਫੋਨ ਤੇ ਇੱਕ ਵੀਡੀਓ ਆਇਆ ਸੀਗਾ, ਜਿਸ ਵਿੱਚ ਕੁਝ ਲੜਕੇ ਤੇ ਕੁਝ ਲੜਕੀਆਂ ਜਿਹੜੀਆਂ ਸੀਗੀਆਂ, ਉਹ ਨਸ਼ੇ ਦਾ ਸੇਵਨ ਕਰਦੀਆਂ ਪਈਆਂ ਸੀ ਕਿਸੇ ਹੋਟਲ ਵਿੱਚ। ਤੇ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ ਬੀ ਡਿਵੀਜ਼ਨ ਦੀ ਟੀਮ ਹੈ, ਉਹਨੇ ਛਾਪਾ ਮਾਰਿਆ ਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ, ਉਹਨੂੰ ਆਪਾਂ ਐਪਰੀਹੈਂਡ ਕੀਤਾ ਤੇ ਉੱਤੇ ਜਿਹੜਾ 27 ਐਨਡੀਪੀਐਸ ਐਕਟ ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ। ਤੇ ਇਹਦੇ ਵਿੱਚ ਜਿਹੜੇ ਸਿਮਰਨਜੀਤ ਸਿੰਘ ਵੱਲੋਂ ਫਰਦ ਇਨਕਸ਼ਾਫ ਹੋਇਆ ਹੈ, ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਂਦਾ ਹੈਗਾ, ਇਹ ਕੋਈ ਰਾਜਵੀਰ ਕੌਰ ਤੇ ਸੁਖਜਿੰਦਰ ਕੌਰ ਲੇਡੀ ਹੈਗੀ ਆ, ਉਹਨਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਹੈਗਾ। ਜੀ, ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ। ਇਹ ਗੋਲਡਨ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ। ਤੇ ਇੱਥੇ ਸਾਨੂੰ ਜਿਹੜੀ ਇਨਫੋਰਮੇਸ਼ਨ ਜਦੋਂ ਮਿਲੀ ਸੀ ਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਜਿਹੜਾ ਦੋਸ਼ੀ ਹੈਗਾ ਉਹਨੂੰ ਉੱਥੋਂ ਫੜਿਆ ਗਿਆ। ਜੀ, ਹਜੇ ਤੱਕ ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ। ਸਾਡੀ ਟੀਮ ਜਿਹੜੀ ਹੈਗੀ ਹੈ, ਉਹ ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਤੇ ਜਿਹੜੀ ਲੇਡੀ ਹੈ ਤੇ ਨਾਲ ਇਹਦੇ 'ਚ ਦੋ ਸਾਡੇ ਜੈਂਟਸ ਹੋਰ ਜਿਹੜੇ ਦਿਖੇ ਆ, ਆਪਾਂ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕਰਕੇ ਤੁਹਾਨੂੰ ਅਰੈਸਟ। ਦੇਖੋ, ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਕਿ ਮੀਡੀਆ ਰਾਹੀਂ ਵੀ ਦੱਸਿਆ ਗਿਆ ਕਿ ਕਿਸੇ ਵੀ ਹੋਟਲ ਵਿੱਚ ਕੋਈ ਵੀ ਗਲਤ ਕੰਮ ਹੋ ਰਿਹਾ, ਬੇਸ਼ੱਕ ਉਹ ਭਾਵੇਂ ਇਮੋਰਲ ਟ੍ਰੈਫਿਕਿੰਗ ਦਾ ਹੋਵੇ, ਭਾਵੇਂ ਇਹ ਨਸ਼ੇ ਦਾ ਸੇਵਨ ਕਰਨ ਦਾ ਹੋਵੇ, ਤੇ ਆਪਾਂ ਨਸ਼ੇ ਜਿਹੜਾ ਮਾਲਿਕ ਹੈਗਾ ਆ ਉਹ ਹੋਟਲ ਦਾ, ਉਹਨਾਂ ਤੇ ਵੀ ਕਾਰਵਾਈ ਕਰਦੇ ਪਏ ਆ। ਈਵਨ ਪਹਿਲਾਂ ਵੀ 188 ਦੇ ਆਪਾਂ ਪਰਚੇ ਦਿੱਤੇ ਹੋਏ ਹੈਗੇ ਆ ਤੇ ਈਵਨ ਕਿ ਆਪਾਂ ਹੁਣ ਜੇ ਹੋਟਲ ਵਿੱਚ ਜੇ ਇਹ ਮਿਲੀ ਭੁਗਤ ਪਾਈ ਗਈ ਤੇ ਆਪਾਂ 29 ਐਨਡੀਪੀਐਸ ਦੇ ਐਕਟ ਦੇ ਅਧੀਨ ਇਹਨਾਂ ਨੂੰ ਵੀ ਬੁੱਕ ਕਰਾਂਗੇ। ਬਿਲਕੁਲ, ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੇ ਹੈਗੇ ਆ, ਸੀਪੀ ਸਾਹਿਬ ਵੱਲੋਂ ਸਖਤ ਆਦੇਸ਼ ਹੈਗੇ ਆ, ਈਵਨ ਕਿ ਇਹਦੀ ਰਿਪੋਰਟਸ ਵੀ ਜਾਂਦੀ ਹੈ ਕਿ ਜਿੰਨੇ ਵੀ ਸਾਡੇ ਪਰਚੇ ਜਿਹੜੇ ਐਨਡੀਪੀਐਸ ਅਧੀਨ ਦੇ ਹੋ ਰਹੇ ਆ, ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ first, second and third level ਤੱਕ ਤੇ ਮਿਨੀਮਮ ਜਿਹੜਾ ਹੈਗਾ ਉਹ ਕਰਨ ਦੀ ਹਦਾਇਤ ਹੋਈ ਹੈ।